ਜੋਰਾਵਰ ਸਿੰਘ ਜੀ ਕੋਲ ਆ ਜਾਂਦੇ ਨੇ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਇੱਕ ਪਾਸੇ ਹੋ ਜਾਂਦੇ ਨੇ ਤੇ ਦੂਸਰੇ ਪਾਸੇ ਬਾਬਾ ਜੁਝਾਰ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ ਇੱਕ ਦੂਜੇ ਦੇ ਨਾਲ ਅਭਿਆਸ ਕਰਦੇ ਨੇ। ਅੱਗੇ ਕਿਰਪਾਨਾਂ ਦੋ ਖੜਕ ਰਹੀਆਂ ਸਨ, ਹੁਣ ਤਿੰਨ ਖੜਕੀਆਂ। ਆਵਾਜ਼ ਨਾਦ ਥੋੜਾ ਉੱਚਾ ਹੋਇਆ ਤੇ ਕੀ ਵੇਖਦੇ ਨੇ ਕਿ ਕੁਝ ਕੁ ਪਲਾਂ ਬਾਅਦ ਹੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਵੀ ਅੰਦਰੋਂ ਬਾਹਰ ਆ ਜਾਂਦੇ ਨੇ। ਹੁਣ ਜਦੋਂ ਉਹ ਅੰਦਰੋਂ ਬਾਹਰ ਆਏ ਤੇ ਕੁਦਰਤਨ ਤਿੰਨ ਭਰਾਵਾਂ ਨੂੰ ਖੇਡਦਿਆਂ ਵੇਖਿਆ, ਅਭਿਆਸ ਕਰਦੇ ਵੇਖਿਆ ਤੇ ਅੰਦਰ ਇੱਕ ਇੱਛਾ ਪੈਦਾ ਹੋਈ ਤੇ ਕਹਿਣ ਲੱਗੇ, ਮੈਂ ਵੀ ਖੇਡਣਾ ਚਾਹੁੰਦਾ। ਹੁਣ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਕਹਿਣ ਲੱਗੇ ਕਿ ਦੇਖ, ਅੱਗੇ ਅਸੀਂ ਪਿਤਾ ਜੀ ਦੇ ਕਹਿਣ ਤੇ ਜੋਰਾਵਰ ਸਿੰਘ ਨੂੰ ਖਿਡਾ ਰਹੇ ਹਾਂ ਤੇ ਫਤਿਹ ਸਿੰਘ ਤੂੰ ਅਜੇ ਬਹੁਤ ਛੋਟਾ ਹੈ, ਇਹ ਲੱਗ ਸਕਦੀ ਹੈ, ਇਹਦੇ ਨਾਲ ਸੱਟ ਵੱਜ ਸਕਦੀ ਹੈ, ਜ਼ਖਮ ਗਹਿਰਾ ਹੋ ਸਕਦਾ ਹੈ, ਤੂੰ ਬਹੁਤ ਛੋਟਾ ਹੈ, ਤੇਰੇ ਕੋਲ ਇਹ ਨਹੀਂ ਖੇਡਿਆ ਜਾਣਾ। ਹੁਣ ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਆਖਿਆ ਵੀ ਤੂੰ ਬਹੁਤ ਛੋਟਾ ਹੈ, ਤੂੰ ਨਹੀਂ ਖੇਡ ਸਕਦਾ, ਇਹ ਸ਼ਬਦ ਸੁਣ ਕੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਪਿਤਾ ਜੀ ਕੋਲ ਨਹੀਂ ਗਏ, ਉਹ ਅੰਦਰ ਜਾਂਦੇ ਨੇ। ਅੰਦਰ ਜਾ ਕੇ ਆਪਣੇ ਸੀਸ ਤੇ ਦਸਤਾਰ ਇੱਕ ਸਜਾਈ ਸੀ, ਦੋ ਕੁ ਦਸਤਾਰਾਂ ਸਾਡਾ ਇਤਿਹਾਸ ਕਹਿੰਦਾ ਹੋਰ ਸਜਾ ਲਈਆਂ ਤੇ ਜਦੋਂ ਸਜਾ ਲਈਆਂ ਨੇ ਤੇ ਥੋੜਾ ਜਿਹਾ ਉੱਪਰ ਹੋ ਗਿਆ ਜਦੋਂ ਦਸਤਾਰਾ, ਤੇ ਫਿਰ ਬਾਹਰ ਆਣ ਕੇ ਕਹਿਣ ਲੱਗੇ ਉੱਚੀ ਆਵਾਜ਼ ਵਿੱਚ, ਵੀਰ ਜੀ ਦੇਖੋ ਹੁਣ ਮੈਂ ਵੀ ਵੱਡਾ ਹੋ ਗਿਆ, ਹੁਣ ਤੇ ਮੈਨੂੰ ਖਿਡਾ ਲੋਗੇ ਨਾ, ਹੁਣ ਤੇ ਮੈਂ ਤੁਹਾਡੇ ਨਾਲ ਖੇਡ ਸਕਦਾ ਨਾ। ਹੁਣ ਜਦੋਂ ਇੰਨੀ ਬਾਤ ਸੁਣੀ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਆਖਿਆ ਸਾਹਮਣੇ ਬੈਠੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ, ਪਿਤਾ ਜੀ ਆਹ ਦੇਖੋ ਫਤਿਹ ਸਿੰਘ ਜਿੱਦ ਕਰਦਾ ਸਾਡੇ ਨਾਲ ਖੇਡਣ ਦੀ, ਇਹਦੇ ਸੱਟ ਲੱਗ ਜੇਗੀ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਸਾਹਿਬਜ਼ਾਦਾ ਅਜੀਤ ਸਿੰਘ ਨੂੰ ਕਹਿਣ ਲੱਗੇ, ਪੁੱਤਰ ਜੀ ਖਿਡਾ ਲਓ ਇਹਨੂੰ। ਉਹ ਅੱਗੋਂ ਕਹਿੰਦੇ ਨੇ, ਪਿਤਾ ਜੀ ਇਹਦੇ ਸੱਟ ਲੱਗ ਜੇਗੀ, ਅਜੇ ਛੋਟਾ ਏ। ਸਾਹਿਬਜ਼ਾਦਾ ਅਜੀਤ ਸਿੰਘ ਨੂੰ ਪਿਤਾ ਜੀ ਕਹਿਣ ਲੱਗੇ, ਪੁੱਤਰ ਖਿਡਾ ਲਓ, ਇਹ ਅੱਜ ਜਿਹੜੀਆਂ ਸੱਟਾਂ ਲੱਗਣੀਆਂ ਨੇ ਨਾ, ਇਹ ਇਹਦਾ ਅਭਿਆਸੀ ਹੋ ਜੇ, ਕੱਲ੍ਹ ਨੂੰ ਪਤਾ ਨਹੀਂ ਕਿੱਡੀਆਂ ਵੱਡੀਆਂ ਸੱਟਾਂ ਲੱਗਣੀਆਂ ਨੇ। ਇਹ ਛੋਟਿਆਂ ਦੀ ਖੇਡ ਨਹੀਂ ਹੈ, ਵੱਡਿਆਂ ਦੀ ਖੇਡ ਹੈ। ਤੇ ਪਿਤਾ ਜੀ ਕਹਿ ਰਹੇ ਸਨ, ਪੁੱਤਰ ਖਿਡਾ ਲਓ ਇਹਨੂੰ।
ਕੀ ਪਤਾ ਉਮਰਾਂ 'ਚ ਭਾਵੇਂ ਛੋਟੇ ਨੇ ਤੇ ਖੇਡ ਵੱਡੀ ਖੇਡ ਜਾਣ। ਇਹੀ ਕਾਰਨ ਹੈ ਗੁਰਮੁਖੋ, ਅੱਜ ਇਤਿਹਾਸ ਦੇ ਪੰਨਿਆਂ ਤੇ ਅਸੀਂ ਪੜ੍ਹਦੇ ਹਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ, ਉਹ ਬਾਬੇ ਵੱਡੀ ਖੇਡ ਖੇਡ ਗਏ। ਧੰਨ ਗੁਰੂ ਨਾਨਕ ਸਾਹਿਬ ਦੇ ਪਾਵਨ ਬਚਨ ਨੇ ਗੁਰਮੁਖੋ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਦੋਂ ਇਸ ਖੇਲ ਦਾ ਜ਼ਿਕਰ ਗੁਰੂ ਅਰਜਨ ਪਾਤਸ਼ਾਹ ਨੇ ਕੀਤਾ ਤੇ ਇਹ ਕਹਿ ਦਿੱਤਾ ਆਵਣ ਜਾਣ ਇੱਕ ਖੇਲ ਬਣਾਇਆ, ਇਹ ਵੀ ਉਹਦੀ ਇੱਕ ਖੇਡ ਹੈ। ਇਸੇ ਖੇਡ ਨੂੰ ਜਦੋਂ ਨੌਵੇਂ ਗੁਰਦੇਵ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਤੇ ਆਖਦੇ ਨੇ, ਜਨ ਨਾਨਕ ਇਹ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ। ਖੇਡ ਔਖੀ ਹੈ, ਪਰ ਖੇਡ ਦਾ ਕੋਈ ਗੁਰਮੁਖ ਗੁਰੂ ਦੀ ਮੱਤ ਲੈਣ ਵਾਲਾ ਕੋਈ ਪੂਰਾ ਹੈ। ਤੇ ਔਰ ਸੱਚ ਜਾਣਿਓ ਗੁਰਮੁਖੋ, ਗੁਰੂ ਦੇ ਕਹੇ ਹੋਏ ਬੋਲ ਹੀ ਇਤਿਹਾਸ ਦੀ ਸਿਰਜਣਾ ਬਣਦੇ ਨੇ। ਇੱਧਰ ਗੁਰੂ ਪਾਤਸ਼ਾਹ ਜੀ ਨੇ ਪਰਿਵਾਰ ਨੂੰ ਜਿੰਨੇ ਕੁ ਘੋੜੇ ਬਚੇ ਸਨ ਉਹ ਦਿੱਤੇ, ਜਿੰਨੇ ਕੁ ਸ਼ਸਤਰ ਹਥਿਆਰ ਸਨ ਉਹ ਦਿੱਤੇ, ਕੁਝ ਧਨ ਕੁਝ ਮਾਇਆ ਦੇ ਕੇ ਸਾਡਾ ਇਤਿਹਾਸ ਕਹਿੰਦਾ ਫਿਰ ਇੱਥੋਂ ਅਨੰਦਪੁਰ ਸਾਹਿਬ ਤੋਂ ਕਾਫਲਾ ਚੱਲਿਆ। ਕੀਰਤਪੁਰ ਸਾਹਿਬ ਨਿਰਮੋਹਗੜ੍ਹ ਦੇ ਨੇੜੇ ਸ਼ਾਹੀ ਟਿੱਬੀ ਕੋਲ ਜੰਗ, ਉਸ ਤੋਂ ਅੱਗੇ ਚੱਖੀਆਂ ਦੀ ਜੂਹ ਪਿੰਡ ਕੋਲ ਜੰਗ, ਫਿਰ ਦੂਜੇ ਪਾਸੇ ਮਲਕਪੁਰ ਰੰਗੜਾਂ ਦੇ ਕੋਲ ਜੰਗ। ਇੱਧਰ ਸਰਸਾ ਨੂੰ ਪਾਰ ਕਰ ਲੱਗਿਆਂ ਜਿੱਥੇ ਗੁਰੂ ਪਾਤਸ਼ਾਹ ਜੀ ਚਮਕੌਰ ਸਾਹਿਬ ਨੂੰ ਚਲੇ ਗਏ, ਮਾਤਾਵਾਂ ਦਿੱਲੀ ਨੂੰ ਚਲੇ ਗਈਆਂ, ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਕੋਲੇ ਸਰਸਾ ਪਾਰ ਨਾ ਹੋਈ। ਇਹ ਫਿਰ ਇੱਕ ਚੱਕ ਢੇਰਾਂ ਪਿੰਡ ਪੈਂਦਾ ਹੈ ਗੁਰਮੁਖੋ, ਜਿੱਥੇ ਉਹ ਕੁੰਮਾ ਮਾਸ਼ਕੀ ਰਹਿੰਦਾ ਸੀ, ਜਿਹਦੇ ਕੋਲ ਪਹੁੰਚਦੇ ਨੇ। ਮੈਂ ਸੰਖੇਪ ਕਹਿ ਰਿਹਾ ਗੁਰਮੁਖੋ। ਹੁਣ ਜਦੋਂ ਉਹਦੇ ਕੋਲ ਪਹੁੰਚਦੇ ਨੇ ਤੇ ਦੂਰ ਦੁੰਨਾ ਸਿੰਘ ਹੰਡੂਰੀਆ ਜੀ ਵੀ ਲਿਖਦੇ ਨੇ, ਸ਼ਹੀਦ ਬਿਲਾਸ ਵਿੱਚ ਵੀ ਜ਼ਿਕਰ ਆਇਆ ਹੈ, ਗਿਆਨੀ ਪ੍ਰਤਾਪ ਸਿੰਘ ਹੋਰੀ, ਵਾਹਿਗੁਰੂ ਗਿਆਨੀ ਠਾਕੁਰ ਸਿੰਘ ਹੋਰੀ ਵੀ ਲਿਖਦੇ ਨੇ ਕਿ ਦੂਰੋਂ ਇੱਕ ਦੀਵੇ ਦੀ ਲੋ ਚਾਨਣ ਦੱਸਦਾ ਨਜ਼ਰ ਪਿਆ, ਮਾਤਾ ਜੀ ਦੋਵੇਂ ਲਾਲਾਂ ਨੂੰ ਲੈ ਕੇ ਉਧਰ ਨੂੰ ਚਲੇ ਗਏ।